ਕਿ ਕੋਈ ਵੀ ਬੰਦਾ, ਕੋਈ ਵੀ ਸਾਡਾ ਲਾਭਪਾਤਰੀ ਜਿਹੜਾ ਆ, ਉਹ ਡੀਪੂ ਦੇ ਉੱਤੇ ਆ ਕੇ ਆਪਣਾ ਜਿਹੜਾ eKYC ਕਰਾਵੇ, ਆਪਣਾ ਅੰਗੂਠਾ ਲਾਵੇ ਤੇ ਆਪਣਾ ਅਨਾਜ ਉਹ ਲੈ ਲਵੇ। ਸੋ ਜਿੰਨੇ ਲੋਕਾਂ ਨੇ eKYC ਕਰਾ ਲਈ ਹੈ, ਉਹਨਾਂ ਦੀ ਕਣਕ ਜਿਹੜੀ ਹੈ ਐਲੋਕੇਟ ਕਰ ਦਿੱਤੀ ਗਈ ਹੈ। ਬਾਕੀ ਜਿਹੜੇ ਰਹਿ ਗਏ ਨੇ, ਜਦੋਂ ਉਹ ਡੀਪੂ ਤੇ ਆ ਜਾਣਗੇ, eKYC ਕਰਾ ਲੈਣਗੇ, ਨਾਲ ਦੀ ਨਾਲ ਉਹਨਾਂ ਨੂੰ ਵੀ ਕਣਕ ਦਿੱਤੀ ਜਾਵੇਗੀ। ਕਿਸੇ ਵੀ ਯੋਗ ਵਿਅਕਤੀ ਨੂੰ, ਕਿਸੇ ਵੀ ਲੋੜਵੰਦ ਪਰਿਵਾਰ ਦੀ ਜਿਹੜੀ ਆ ਉਹ ਕਣਕ ਨਹੀਂ ਕੱਟੀ ਜਾਊਗੀ। ਸੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਵੀ ਸਪੈਸ਼ਲ ਪੰਜਾਬੀਆਂ ਨੂੰ ਜਾਂ ਬੈਨੀਫੀਸ਼ੀਅਰੀ ਜਿੰਨੇ ਵੀ ਉਹਨਾਂ ਨੂੰ ਅਪੀਲ ਕੀਤੀ ਆ ਕਿ ਤੁਸੀਂ ਵੀ ਆਪਣਾ eKYC ਕਰਾਓ। ਸੋ ਮੁੱਖ ਤੌਰ ਤੇ ਅੱਜ ਪੰਜਾਬ ਦੇ ਫੂਡ ਸਪਲਾਈ ਦੇ ਨਾਲ ਜੁੜੇ ਜਿਹੜੇ ਸਾਡੇ ਕਾਰਡ ਹੋਲਡਰ ਨੇ, ਉਹਨਾਂ ਨੂੰ ਹੰਬਲ ਰਿਕੁਐਸਟ ਹੈ ਕਿ ਉਹ ਜਲਦੀ ਤੋਂ ਜਲਦੀ ਜਿਹੜੇ ਰਹਿ ਗਏ ਨੇ ਉਹ ਡੀਪੂਆਂ ਤੋਂ ਆ ਕੇ, ਕਿਉਂਕਿ ਸਾਡਾ ਜਿਹੜਾ 3 ਮਹੀਨਿਆਂ ਦਾ ਸਰਕਲ ਕਣਕ ਵੰਡਣ ਦਾ ਸ਼ੁਰੂ ਹੋ ਰਿਹਾ, ਉਹ ਕਰਾਉਣ। ਅਸੀਂ ਚਾਹੁੰਦੇ ਹਾਂ ਵੀ ਕੋਈ ਵੀ ਲਾਭਪਾਤਰੀ ਜਿਹੜਾ ਸਾਡਾ ਯੋਗ ਲਾਭਪਾਤਰੀ ਹੈ, ਉਹ ਅਨਾਜ ਤੋਂ ਵਾਂਝਾ ਨਾ ਰਹੇ। ਸਮੁੱਚੇ ਦੇਸ਼ ਦੇ ਅੰਦਰ ਜਿਹੜੇ ਜਨਤਕ ਵੰਡ ਪ੍ਰਣਾਲੀ ਦੇ ਨਾਲ ਅਧੀਨ ਜਿਹੜੇ ਜੁੜੇ ਲਾਭਪਾਤਰੀ ਹੈ, ਉਹਨਾਂ ਲਾਭਪਾਤਰੀਆਂ ਦੀ ਇੱਕ ਤਰ੍ਹਾਂ ਦੀ ਪਹਿਚਾਨ ਕਰਨ ਦੇ ਲਈ, ਉਹਨਾਂ ਦੇ ਨਾਲ ਰਾਬਤਾ ਜੋੜਨ ਦੇ ਲਈ, ਸੰਜੀਵ ਰਿਸ਼ਤਾ ਜੋੜਨ ਦੇ ਲਈ ਇੱਕ eKYC ਸਾਰੇ ਦੇਸ਼ ਦੇ ਅੰਦਰ ਕੀਤੀ ਜਾ ਰਹੀ ਹੈ। ਸੋ ਉਸ ਕੜੀ ਵਜੋਂ ਪੰਜਾਬ ਦੇ ਅੰਦਰ ਪਿਛਲੇ ਸਾਲ ਜੂਨ ਤੋਂ ਅਸੀਂ ਇਹ eKYC ਆਰੰਭ ਕੀਤੀ ਹੈ ਔਰ ਇਹ ਜੂਨ ਤੋਂ ਆਰੰਭ ਕਰਨ ਤੋਂ ਬਾਅਦ ਅਸੀਂ ਲਗਾਤਾਰ ਵੱਖ-ਵੱਖ ਢੰਗਾਂ ਦੇ ਨਾਲ, ਚਾਹੇ ਉਹ ਅਖਬਾਰਾਂ 'ਚ ਇਸ਼ਤਿਹਾਰ ਦੇਣ ਦੇ ਰੂਪ 'ਚ ਹੋਵੇ, ਮੰਦਰਾਂ ਗੁਰਦੁਆਰਿਆਂ 'ਚੋਂ ਅਨਾਉਂਸਮੈਂਟਾਂ ਕਰਨ ਦੇ ਰੂਪ 'ਚ ਹੋਵੇ ਜਾਂ ਡੀਪੂ ਹੋਲਡਰਾਂ ਦੇ ਰਾਹੀਂ ਇਹਨੂੰ ਮਾਸਸ ਦੇ ਅੰਦਰ ਲਿਜਾਣ ਦਾ ਢੰਗ ਹੋਵੇ। ਸੋ ਹਰ ਉਹ ਢੰਗ ਤਰੀਕਾ ਜਿਹੜਾ ਸਾਡੇ ਲਾਭਪਾਤਰੀਆਂ ਦੇ ਕੋਲ eKYC ਕਰਾਉਣ ਦਾ ਜਿਹੜਾ ਸੁਨੇਹਾ ਉਹ ਪਹੁੰਚੇ, ਉਹਦੇ ਲਈ ਲਗਾਤਾਰ ਜਿਹੜਾ ਸਾਡਾ ਡਿਪਾਰਟਮੈਂਟ ਉਹ ਵਰਕਿੰਗ 'ਚ ਹੈ, ਲਗਾਤਾਰ ਉਹ ਕੰਮ ਕਰ ਰਿਹਾ। ਸੋ ਅੱਜ ਫਿਰ ਮੈਂ ਉਹਨਾਂ ਨੂੰ ਇੱਕ ਅਪੀਲ ਕਰਨੀ ਚਾਹੁੰਦਾ, ਕਿਉਂਕਿ ਪਿਛਲੇ ਜਦੋਂ ਜੂਨ 'ਚ ਸ਼ੁਰੂ ਹੋਈ ਹੈ, ਸੋ ਪੰਜਾਬ ਦੇ ਅੰਦਰ ਟੋਟਲ ਸਾਡਾ 1 ਕਰੋੜ 57 ਲੱਖ ਜਿਹੜੇ ਬੈਨੀਫੀਸ਼ੀਅਰੀ ਨੇ, ਜਿਹੜਾ ਅਨਾਜ ਲੈ ਰਹੇ ਨੇ, ਔਰ ਉਹਨਾਂ ਦੇ ਵਿੱਚੋਂ ਜਿਹੜੀ ਭਾਰਤ ਸਰਕਾਰ ਦੀ ਗਾਈਡਲਾਈਨ ਹੈ ਕਿ 5 ਸਾਲ ਤੋਂ ਛੋਟੇ ਬੱਚੇ ਜਿਹੜੇ ਆ ਉਹ eKYC ਤੋਂ ਬਾਹਰ ਕੱਢ ਦਿੱਤੇ ਜਾਣ। ਸੋ ਉਹਨਾਂ ਨੂੰ ਬਾਹਰ ਕੱਢਣ ਤੋਂ ਬਾਅਦ ਸਾਡੇ ਕੋਲ 1 ਕਰੋੜ 56 ਲੱਖ 50 ਹਜ਼ਾਰ ਜਿਹੜੇ ਬੈਨੀਫੀਸ਼ੀਅਰੀ ਬਚਦੇ ਆ, ਜਿਨ੍ਹਾਂ ਵਿੱਚੋਂ ਹੁਣ ਤੱਕ ਅਸੀਂ 1 ਕਰੋੜ 25 ਲੱਖ ਤੇ 50 ਹਜ਼ਾਰ ਜਿਹੜਾ eKYC ਕਰ ਚੁੱਕੇ ਆ। ਸੋ ਸਾਡੀ ਕੋਸ਼ਿਸ਼ ਇਹ ਆ ਵੀ ਕੋਈ ਵੀ ਜਿਹੜਾ ਗਰੀਬ ਲੋੜਵੰਦ ਵਿਅਕਤੀ ਆ, ਘੱਟੋ ਘੱਟ ਉਹ ਅਨਾਜ ਤੋਂ ਵਾਂਝਾ ਨਾ ਰਵੇ। ਸੋ ਉਹਦੇ ਲਈ ਅਸੀਂ ਵਾਰ-ਵਾਰ ਯਤਨ ਕੀਤੇ ਆ। ਜਿਸ ਮੈਂ ਦੱਸਿਆ ਵੀ ਜੂਨ ਤੋਂ ਇਹ ਸ਼ੁਰੂ ਹੋਇਆ, ਜੂਨ ਤੋਂ ਬਾਅਦ 31 ਮਾਰਚ ਜਿਹੜਾ ਸਾਡੀ ਡੇਟ ਸੀਗੀ 25 ਦੀ, ਔਰ 31 ਮਾਰਚ ਤੋਂ ਬਾਅਦ 30 ਅਪ੍ਰੈਲ ਉਹ 'ਚ ਵਾਧਾ ਕੀਤਾ।
ਫਿਰ ਇਹ ਡੇਟ 30 ਜੂਨ ਤੱਕ ਵਧਾਈ ਆ, ਸੋ 7 ਜੁਲਾਈ ਤੱਕ। ਸੋ ਹੁਣ ਅਸੀਂ ਭਾਰਤ ਸਰਕਾਰ ਨੂੰ ਫਿਰ ਇੱਕ ਬੇਨਤੀ ਕੀਤੀ ਆ ਕਿ ਇਹਨੂੰ 31 ਅਗਸਤ ਤੱਕ ਜਿਹੜਾ ਆ ਉਹ ਡੇਟ ਨੂੰ ਵਧਾਇਆ ਜਾਵੇ, ਤਾਂ ਜੋ ਕੋਈ ਵੀ ਲਾਭਪਾਤਰੀ ਜਿਹੜਾ ਆ ਉਹ eKYC ਤੋਂ ਨਾ ਰਵੇ। ਸੋ ਸਾਡੀ ਸਭ ਨੂੰ ਬੇਨਤੀ ਆ ਕਿ ਡੀਪੂ ਤੇ ਜਾ ਕੇ ਜਾਂ ਉਹ ਆਪਣੇ ਘਰ ਵੀ ਕਰ ਸਕਦੇ ਆ, ਆਪਣੇ ਮੋਬਾਈਲ ਦੇ ਉੱਤੇ ਜਿਹੜੀ ਐਪ ਅਸੀਂ eKYC ਦੀ ਸਾਂਝੀ ਕੀਤੀ ਆ, ਉਹਦੇ ਰਾਹੀਂ ਆਪਣਾ eKYC ਕਰਾਉਣ। ਸੋ ਜਿਹੜੇ ਇਹ 30 ਲੱਖ ਬੈਨੀਫਿਸ਼ਰੀ ਪੰਜਾਬ ਦੇ ਅੰਦਰ ਰਹਿ ਗਏ ਆ, ਇਹ ਕਿਹੜੇ ਬੈਨੀਫਿਸ਼ਰੀ ਨੇ? ਇਹਨਾਂ ਵਿੱਚੋਂ ਕਿੰਨਿਆਂ ਦੀ, ਕਈਆਂ ਦੀ ਡੈਥ ਵੀ ਹੋ ਸਕਦੀ ਆ, ਇਹਨਾਂ ਵਿੱਚੋਂ ਕਈ ਬਾਹਰ ਵੀ ਗਏ ਹੋ ਸਕਦੇ ਆ, ਇਹਨਾਂ ਵਿੱਚੋਂ ਕਈ ਮਾਈਗ੍ਰੇਟ ਵੀ ਕਰ ਗਏ ਹੋ ਸਕਦੇ ਆ, ਜਾਂ ਇਹਨਾਂ ਵਿੱਚ ਕੁਝ ਐਸੇ ਵੀ ਹੋ ਸਕਦੇ ਆ ਜਿਨ੍ਹਾਂ ਨੂੰ ਲੋੜ ਨਹੀਂ ਹੈ। ਪਰ ਅਸੀਂ ਅਪੀਲ ਇਹ ਕਰਨਾ ਚਾਹੁੰਦੇ ਹਾਂ ਅੱਜ ਤੁਹਾਡੇ ਮਾਧਿਅਮ ਦੇ ਰਾਹੀਂ ਕਿ ਕੋਈ ਵੀ ਬੰਦਾ, ਕੋਈ ਵੀ ਸਾਡਾ ਲਾਭਪਾਤਰੀ ਜਿਹੜਾ ਆ, ਉਹ ਡੀਪੂ ਦੇ ਉੱਤੇ ਆ ਕੇ ਆਪਣਾ ਜਿਹੜਾ eKYC ਕਰਾਵੇ, ਆਪਣਾ ਅੰਗੂਠਾ ਲਾਵੇ ਤੇ ਆਪਣਾ ਅਨਾਜ ਉਹ ਲੈ ਲਵੇ। ਸੋ ਜਿੰਨੇ ਲੋਕਾਂ ਨੇ eKYC ਕਰਾ ਲਈ ਹੈ, ਉਹਨਾਂ ਦੀ ਕਣਕ ਜਿਹੜੀ ਹੈ ਐਲੋਕੇਟ ਕਰ ਦਿੱਤੀ ਗਈ ਹੈ। ਬਾਕੀ ਜਿਹੜੇ ਰਹਿ ਗਏ ਨੇ, ਜਦੋਂ ਉਹ ਡੀਪੂ ਤੇ ਆ ਜਾਣਗੇ, eKYC ਕਰਾ ਲੈਣਗੇ, ਨਾਲ ਦੀ ਨਾਲ ਉਹਨਾਂ ਨੂੰ ਵੀ ਕਣਕ ਦਿੱਤੀ ਜਾਵੇਗੀ। ਕਿਸੇ ਵੀ ਯੋਗ ਵਿਅਕਤੀ ਨੂੰ, ਕਿਸੇ ਵੀ ਲੋੜਵੰਦ ਪਰਿਵਾਰ ਦੀ ਜਿਹੜੀ ਆ ਉਹ ਕਣਕ ਨਹੀਂ ਕੱਟੀ ਜਾਊਗੀ। ਸੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਵੀ ਸਪੈਸ਼ਲ ਪੰਜਾਬੀਆਂ ਨੂੰ ਜਾਂ ਬੈਨੀਫਿਸ਼ਰੀ ਜਿੰਨੇ ਵੀ ਉਹਨਾਂ ਨੂੰ ਅਪੀਲ ਕੀਤੀ ਆ ਕਿ ਤੁਸੀਂ ਵੀ ਆਪਣਾ eKYC ਕਰਾਓ। ਸੋ ਮੁੱਖ ਤੌਰ ਤੇ ਅੱਜ ਪੰਜਾਬ ਦੇ ਫੂਡ ਸਪਲਾਈ ਦੇ ਨਾਲ ਜੁੜੇ ਜਿਹੜੇ ਸਾਡੇ ਕਾਰਡ ਹੋਲਡਰ ਨੇ, ਉਹਨਾਂ ਨੂੰ ਹੰਬਲ ਰਿਕੁਐਸਟ ਹੈ ਕਿ ਉਹ ਜਲਦੀ ਤੋਂ ਜਲਦੀ ਜਿਹੜੇ ਰਹਿ ਗਏ ਨੇ ਉਹ ਡੀਪੂਆਂ ਤੋਂ ਆ ਕੇ, ਕਿਉਂਕਿ ਸਾਡਾ ਜਿਹੜਾ 3 ਮਹੀਨਿਆਂ ਦਾ ਸਰਕਲ ਕਣਕ ਵੰਡਣ ਦਾ ਸ਼ੁਰੂ ਹੋ ਰਿਹਾ, ਉਹ ਕਰਾਉਣ। ਅਸੀਂ ਚਾਹੁੰਦੇ ਹਾਂ ਵੀ ਕੋਈ ਵੀ ਲਾਭਪਾਤਰੀ ਜਿਹੜਾ ਸਾਡਾ ਯੋਗ ਲਾਭਪਾਤਰੀ ਹੈ, ਉਹ ਅਨਾਜ ਤੋਂ ਵਾਂਝਾ ਨਾ ਰਹੇ।